ਨੇਟ ਪੁਲਿਸ ਅਰ ਸਰਵਲ ਨਸ਼ਾਮਰੂਦ ਗीडी ਦੇ ਮਹਿਮਦੇਤਾਤ ਅੱਜ ਐਡੀਸੀਪੀ શ્રી ਨਮਜੋਤ ਸੰਧੂ ਐਡੀਸੀਪੀ 3 ਤੇ શ્રી ਕਮਲਜੀਤ ਸਿੰਘ ਤੇ ਸੀਪੀ ਹੈੱਡਕੁਆਟਰ ਤੇ ਥਾਣਾ ਵੀਰਕਾ ਦੇ ਐਸਐਚਓ ਅਮਨਜੋਤ ਕੋ ਇਹਨਾਂ ਨੇ ਇਹਨਾਂ ਨੂੰ ਮਿਲੀ ਸੂchnਾ ਦੇ ਆਧਾਰ ਤੇ ਇੱਕ ਵਿਅਕਤੀ ਹਰਤੇਸ਼ ਮਹਿਰਾ ਉਰਫ ਇਸ਼ੂ ਵਾਸੀ ਵਾਸੀ ਭਗਤਾਵਾਲਾ ਡੇਟ ਅੰਮ੍ਰਿਤਸਰ ਇਹਨੂੰ ਕਾਬੂ ਕੀਤਾ ਇਹਨੂੰ ਕਾਬੂ ਕਰਕੇ ਇਹਦੇ ਪਾਸੋਂ 3 ਕਿਲੋ 120 ਗ੍ਰਾਮ ਫੀਮ 21300 ਰੁਪਏ ਡਰਗਮਨੀ ਤੇ ਜਿਹੜੀ ਐਕਟਿਵਾ ਤੇ ਇਹ ਸਵਾਰ ਹੋ ਕੇ ਆ ਰਿਹਾ ਸੀ ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ ਕਾਬੂ ਕਰਕੇ ਇਹ ਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਜੜੀ ਬਣਦੀ ਕਾਰਵਾਈ ਕੀਤੀ ਆ ਇਦੋਂ ਇਹ ਪਤਾ ਲੱਗਿਆ ਵੀ ਇਹ ਲੌਕਡਾਊਨ ਦੇ ਕੰਮ ਤੋਂ ਲੌਕਡਾਊਨ ਜਦੋਂ ਲੱਗਿਆ ਸੀ ਉਸ ਤੋਂ ਬਾਅਦ ਆਪਣਾ ਕੋਈ ਜਿਆਦਾ ਜਿਹੜਾ ਕੰਮ ਕਰਦਾ ਜਿਹੜਾ ਪਿਤਾ ਜਿਹੜਾ ਭੁਜੀਏ ਦਾ ਕੰਮ ਕਰਦਾ ਸੀ ਇਹ ਭੁਜੀਏ ਦੇ ਪੈਕਟ ਵਗੈਰਾ ਦੁਕਾਨਾਂ ਤੇ ਵੰਡਣ ਦਾ ਕੰਮ ਕਰਦਾ ਸੀ ਉਸ ਕੰਮ ਦੇ ਵਿੱਚ ਕੁਝ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ ਯੂਪੀ ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਾਲੁਕ ਕਰਕੇ ਯੂਪੀ ਤੋਂ ਇਹ ਫੀਮ ਲੈ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ ਜੁਪੀ ਜਿਹੜਾ ਬਲੇਲੀ ਤੋਂ ਲਿਆ ਕੇ ਅਸੀਂ ਅਮਰਸਰ ਤੇ ਅਮਰਸਰ ਦੇ ਆਸ-ਪਾਸ ਦੇ ਇਲਾਕੇ ਜਿਹੇ ਜਿਹੜਾ ਕੰਮ ਕਰਦਾ ਰਿਹਾ ਜਿਸ ਨੂੰ ਹੁਣ ਰੰਦੇ ਹੱਥੀ ਫੜਿਆ ਤੇ ਇਹਦੇ ਮੁਕੱਦਮਾ ਰਜਿਸਟਰ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਅਮਰਸਰ ਤੇ ਲਿਆਂਦੀ ਜਾ ਰਹੀ ਹੈ ਪਹਿਲਾਂ ਸਰਦ ਤੋਂ ਤਿੰਨੇ ਜਿਹੜੀ ਦੇ ਚੁੱਕਾ ਹੈ ਅੱਜ ਤੋਂ ਉਹ ਇਨਵੈਸਟੀਗੇਸ਼ਨ ਕਰ ਰਹੇ ਆ ਐਂਡ ਇਰੋਗੇਸ਼ਨ ਤੇ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਆ ਪਰੰਤੂ ਔਨ ਰਿਕਾਰਡਡ ਆਇਤੇ ਕੋਈ ਪਹਿਲਾਂ ਕ੍ਰਿਮੀਨਲ ਪਰਚਾ ਦਰਜ ਨਹੀਂ ਹੈਗਾ ਇਹ ਇਸ ਯੂਨੀਵਰਸਿਟੀ ਦੇ ਸੰਦਰਾਂਵ ਵੈਰੀਫਾਈ ਕਰਾਂਗੇ ਵੀ ਇਹਨੇ ਉਦੋਂ ਪਹਿਲਾਂ ਕਿੰਨੇ ਵਾਰ ਕੀ ਕੀ ਕੰਮ ਕੀਤਾ ਸਰ ਕੱਲਾ ਹੀ ਹੋ ਗਏ ਕਿ ਕੰਮ ਗਿਆ ਕੱਲਾ ਹੀ ਕੱਲਾ ਹੀ ਜਿਸ ਤਰ੍ਹਾਂ ਇਹ ਫਾਜ਼ਲ ਸਾਹਿਬ ਦਾ ਭਾਗ ਹੈ ਤਾਂ ਵੀ ਨਾਲ ਸੀ ਇਸ ਕੰਮ ਤੇ ਨਹੀਂ ਪਰ ਜੇਕਰ ਉਹ ਭੁਜੀਆ ਬਣਾਉਣ ਦਾ ਕੰਮ ਹੈ ਉਹਦਾ ਆਪ ਦਾ ਕੰਮ ਆ ਇਹ ਉਦੋਂ ਪੈਕਟ ਬਣਾ ਕੇ ਦੁਕਾਨਾਂ ਦੇ ਵੇਚਣ ਦਾ ਕੰਮ ਕਰਦਾ ਸੀਗਾ ਤੇ ਉਸ ਆਰ ਦੇ ਉਸ ਤੋਂ ਬਾਅਦ ਇਹਨੇ ਮਤਲਬ ਆਪਣੇ ਜਿਹੜਾ ਇਹ ਇੱਕ ਤਰ੍ਹਾਂ ਦਾ ਅਲੱਗ ਕੰਮ ਹੈ ਜਿਹੜਾ ਨਾਲ ਜਿਹੜਾ ਨਸ਼ਾ ਦਾ ਵਪਾਰ ਦਾ ਕੰਮ ਹੈ ਨਹੀਂ ਸਰ ਇਹਨਾਂ ਕੋਈ ਲਿੰਕ ਨਹੀਂ ਉਹਦੇ ਨਾਲ ਕੋਈ ਲਿੰਕ ਨਹੀਂ ਸਰ ਇਹਨਾਂ ਕਿਸ ਤਰ੍ਹਾਂ ਬਣੇ ਉਹਦੇ ਨਾਲ ਜਿਹਦੇ ਕੋਈ ਯੂਨੀਵਰਸਿਟੀ ਤੋਂ ਲੈ ਕੇ ਉਹ ਯੂਨੀਵਰਸਿਟੀ ਹੈ ਬਦਦਾ ਦੀ ਫਰਾਂਸ ਤੋਂ ਕੋ ਮੋਬਾਈਲ ਸਾਰਾ ਅਸੀਂ ਉਹਦਾ ਐਗਜ਼ਾਮੀਨੇਸ਼ਨ ਕਰਾ ਰਹੇ ਹਾਂ ਉਡੀ ਜੋ ਵੀ ਫ੍ਰੈਂਚ ਰਿਪੋਰਟ ਆਏਗੀ ਜੋ ਦੀ ਟੈਕਨੀਕਲ ਰਿਪੋਰਟ ਦੇ ਆਧਾਰ ਤੇ ਉਹ ਸਾਰੇ ਪਿਛਲੇ ਜਿਹੜੇ ਬੈਕਵਰਡ ਤੇ ਫਰਾਉਡ ਦੇ ਅੰਦਰ ਇਸ ਦਾ ਸਟੇਸ਼ਨ ਲੈ ਕੇ ਤੇ ਸਰ ਹੁੰਦਾ ਸੀ ਲੇਕਿਨ ਇੱਥੇ ਗਾਹ ਤੀ ਨੂੰ ਸਪਲਾਈ ਕਰਦਾ ਸੀ ਉਹ ਸਾਰਾ ਬੋਰਡ ਆਫ ਇਨਵੈਸਟੀਗੇਸ਼ਨ ਆ ਜੀ ਉਹ ਵੀ ਅਰੈਸਟ ਪਾਈਆ ਰਿਮਾਂਡ ਇਹਦਾ ਕਿੰਨਾ ਹਮੜਾ ਹਾਂ ਸਰ ਇੱਕ ਦਿਨ ਦਾ ਰਿਮਾਂਡ ਮਿਲ ਗਿਆ ਉਸ ਪੁਲਿਸ ਦੇ ਇਸ ਤਰ੍ਹਾਂ ਆ ਜਾਂਦੇ ਸੀ ਅਗਲੀ ਡਿਟੇਲ ਹੈ ਜਿਹੜੀ ਵਰਕਆਊਟ ਕਰਾ ਦੇ ਸਰ ਕੀ ਕਨ ਆਮ ਲੋਕਾਂ ਨੂੰ ਤਮੀਂ ਰਹਿੰਦਾ ਸੀ ਕਿ ਕਿਵੇਂ ਪੁਲਿਸ ਨੂੰ ਚੱਕ ਪਿਆ ਤੇ ਉਹਨਾਂ ਜਿਹੜਾ ਕੰਮ ਉਹ ਪ੍ਰੋਸੈਸ ਹੋ ਜਾਂਦਾ ਇਨਫੋਰਮੇਸ਼ਨ ਸਿਜੀ ਜਿਹੜਾ ਕੋਈ ਕੰਮ ਕਰਦਾ ਤੇ ਤਨਾ ਕਿਤਾ ਕੋਈ ਨਾ ਕੋਈ ਜਿਹੜਾ ਇਨਸਾਫ ਪਸੰਦ ਬੰਦੇ ਹੁੰਦੇ ਨੇ ਜਿੰਨੇ ਕੋਈ ਸ਼ੱਕ ਪੈ ਜਾਂਦਾ ਉਹ ਸਾਨੂੰ ਤਲਾਹ ਦੇ ਦਿੰਦੇ ਨੇ ਉਸ ਇਨਫੋਰਮੇਸ਼ਨ ਦੇ ਆਧਾਰ ਤੇ ਇਹ ਵੀ ਸਾਰੀ ਕਰਦੇ ਹਾਂ। ਅਕੀਨ ਨੇ ਇਹਦੇ ਨਾਲ ਵੈਜਟੇਬਲ ਪ੍ਰੋਪਰਟੀ ਵਗੈਰਾ ਕੁਝ ਬਣਾਈਆ ਕੀ ਹੰਲੇ ਸ਼ੁਰੂਆਤ ਕੀਤੀ ਇਹਦੀ। ਉਹ ਡਿਟੇਲਾਂਾਂ ਦੀ ਜਿਹੜੀਆਂ ਪ੍ਰੋਪਰਟੀਆਂ ਦੀ ਡਿਟੇਲ ਲਾਵਾਂਗੇ ਇਹਦੇ ਪੁਰਾਣੇ ਕੰਮਾਂ ਦੀ ਡਿਟੇਲ ਲਾਵਾਂਗੇ ਇਹਨੇ ਕਿੰਨੇ ਕਿੰਨੇ ਕੰਮ ਕੀਤੇ ਨੇ ਕੋ ਟੋਟਲ ਸੜਾ दैट इज ਅ ਮੈਟਰ ਆਫ ਇਨਵੈਸਟੀਗੇਸ਼ਨ ਉਹਦੇ ਆਧਾਰ ਤੇ ਜੋ ਵੀ ਹੋਵੇਗਾ ਅਸੀਂ ਤੁਹਾਨੂੰ ਨਿਤਾਵ ਕਰਦੇ ਹਾਂ ਉਹ ਬਹੁਤਾ ਨਹੀਂ بڑਿਆ ਦਾ ਮਤਲਬ ਠੀਕ ਹੀ ਆ 5-7 بڑਿਆ ਹਣਾ ਜਿਆਦਾ ਨਹੀਂ بڑਿਆ ਵਾ ਲੰਬੀ ਨੀ ਮਤਲਬ ਜਿੰਦਾ ਕੰਮ ਲੱਗਦਾ ਸੀ ਹਾਂਜੀ ਹਾਂਜੀ ਆਮ ਦੁਕਾਨਾਂ ਦੇ ਆਪਣੇ ਪੈਦਾਵਾਂ ਦਾ ਨਾਲ ਕੰਮ ਕਰਦਾ ਸੀ ਨਾਲ ਇਜ਼ੀ ਮਨੀ ਦੇ ਇੱਕ ਤਰੀਕੇ ਨਾਲ ਬਟੇ ਨੇ ਉਹ ਇਜ਼ੀ ਮਨੀ ਨਾਲ ਢੜਾਰ ਤੇ ਇਹ ਕੰਮ ਸ਼ੁਰੂ ਕਰਦੇ ਆ ਇਹ ਨਹੀਂ ਸਰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਤੁਸੀਂ ਕਰਦੇ ਹੋ ਬੈਗਟ ਆ ਪੈਟਾ ਦੇ ਵਿੱਚ ਜਾਂ ਇਸ ਨੂੰ ਉਹਦੇ ਥੁਈ ਹੀ ਉਦਯਾਰ ਦੇ ਵਿੱਚ ਕਰਦਾ ਸੀ ਨਾ ਉਹ ਉਦਾਂ ਦੇ ਗੂਗਲ ਦੇ ਸਾਹਮਣੇ ਆ ਇਹ ਉਹ ਤਾਂ ਦੁਕਾਨਾਂ ਦੇ ਸਪਲਾਈ ਕਰਦਾ ਸੀ ਜੀ ਸਪਲਾਈ ਕਰਦਾ ਸੀ ਹਾਂ ਜੀ ਹਰ ਕਿਸੇ ਨੂੰ ਜੀ ਸਪਲਾਈ ਕਰਦਾ ਸੀ ਹਰ ਕਿਸੇ ਜੀ ਸਪਲਾਈ ਦੇ ਨਾਲ ਇਹ ਵੀ ਕੰਮ ਕਰਦਾ ਨਾਲੇ ਕੰਮ ਕਰਦਾ ਕੋ ਜੀ ਇਹ ਵੀ ਜਿਆਦਾ ਕਾਰੋਬਾਰੀ ਜਿਹੜੇ ਰਾਜਸਥਾਨ ਤੋਂ ਹੈ ਰਾਜਸਥਾਨ ਤੋਂ ਵੀ ਜਾਂਦੇ ਰਹਿ ਕੇ ਕਿਉਂਕਿ ਉੱਥੇ ਖੇਤੀ ਨਹੀਂ ਹੁੰਦੀ ਇਹ ਯੂਪੀ ਦਾ ਇਹ ਰੈਂਟ ਮਿਲਿਆ ਐਜ਼ ਆਫ ਨਾਉ ਰੁਪਈਆ ਦਾ ਮਿਲਿਆ ਲੋਕੀ ਅੱਜ ਕੱਲ ਨੀਨ ਹਾਰਡ ਭਨਵੇਂ ਮਿਹਨਤ ਜਾਂ ਕਮਾਈ ਕਰਨ ਦੀ ਥਾਂ ਤੇ ਸਾਰਾ ਦੇਖੋ ਦੇਖੀ ਈਜ਼ੀ ਮਨੀ ਟਾਈਪ ਦਾ ਜਿਹੜਾ ਅੱਜ ਕੱਲ ਸਾਰਾ ਦਾ ਉਹ ਜਾਨ ਬਣ ਜਾਂਦਾ ਉਸ ਇਜ਼ੀ ਮਨੀ ਦੇ ਨੂੰ ਕਮਾਉਣ ਦੇ ਪਰਪਸ ਦੇ ਲਈ ਵੀ ਸੌਖਾ ਬਹੁਤ ਹੀ ਮਿਹਨਤ ਨਾ ਕਰਨੀ ਪਵੇ ਉਸ ਦੇ ਆਧਾਰ ਤੇ ਨੇ ਜਿਹੜਾ ਫੀਮ ਦਾ ਕੰਮ ਸ਼ੁਰੂ ਕੀਤਾ ਸੀ ਜਿਹੜੀ ਨਾਲ ਬੈਕਵਰਡ ਲਿੰਕ ਕਰਦਾ ਜਿੱਥੋਂ ਲੈ ਕੇ ਆਦਾ ਸੀ ਉਹਨਾਂ ਬਾਰੇ ਕੋਈ ਜਾਣਕਾਰੀ ਦਿੱਤੀ ਹੋਈ ਹੈ ਉਹ ਅਸੀਂ ਕੋਈ ਐਂਡਰਿਵਸਟੀਗੇਸ਼ਨ ਆ ਉਹ ਸਾਂਝੀ ਨਹੀਂ ਕਰ ਸਕਦੇ ਲੋੜ ਹੈ ਨਾ ਫੋਟੋ ਚਲਦੀ ਸੀ ਕਿੰਨੀ ਕਿਤੇ ਕਟੇ ਕਰ ਰਹੀ ਕੋਈ ਜਿਸੇ ਲਾਕੇ ਜੋ ਪੜਾਇਆ ਗਿਆ ਉਹ ਕਾਫੀ ਇਸ ਤਰ੍ਹਾਂ ਤੋਂ ਸਰਵਿਸ ਇਰੀਆ ਵਿੱਚ ਉਹ ਉਹ ਯੂਨੀਵਰਸਿਟੀ ਦੇ ਹਿੰਦਰਾ ਸਾਰਾ ਸਰਵਿਸ ਕਰਾਨੀ ਜੋ ਵੀ ਹੈ ਕਰਾਉਣੀ ਕਿੰਨੇ ਕੰਮ ਹੈ ਵੀ ਸਭ ਤੋਂ ਸਰ ਕੋ ਬੀਖ ਦਾ ਬੜਾ ਤਰਲਾ ਨੈਟਵਰਕ ਚੱਲ ਰਿਹਾ ਸਰ ਬਿਲਕੁਲ ਹੈਗਾ ਜੀ ਸਾਰੇ ਕਾਮਯਾਬੀ ਆ ਮਤਲਬ ਇੰਨੇ ਡਰਗਸ ਦੇ ਬੰਦੇ ਵਾਰ-ਵਾਰ ਜਿਹੜੇ ਕਾਬੂ ਕਰਨੇ ਆ ਜਾਂ ਹੋਰ ਕਰਨੇ ਆ ਸਾਰੇ ਇੱਥੇ ਦੇ ਮੈਟਰ ਆ ਕਾਮਯਾਬੀ ਆ ਪੁਲਿਸ ਬੜੀ ਅੰਤ ਤੱਕ ਯਤਨ ਕਰ ਰਹੀ ਆ ਮਿਹਨਤ ਕਰ ਰਹੀ ਆ ਉਸ ਮਿਹਨਤ ਦੇ ਜਿਹੜੇ ਸਿਟੀ ਵਨ ਜਿਹੜੇ ਸਾਰੇ ਇਦਾਂ ਲੱਭੀ ਉਹ ਇਸ ਤਰ੍ਹਾਂ ਦੇ ਲੋਕ ਸਿਵਲ ਸੁਸਾਇਟੀ ਦੇ ਵਿੱਚ ਰਹਿੰਦੇ ਨਾ ਤੇ ਸ਼ੱਕ ਵੀ ਜਲਦੀ ਨਹੀਂ ਜਾਂਦਾ ਤੇ ਪੁਲਿਸ ਨੂੰ ਕੰਮਾਂ ਵਿੱਚ ਕਾਫੀ ਔਖਾ ਹੋ ਜਾਂਦਾ ਬਿਲਕੁਲ ਠੀਕ ਆ ਉਹਨੇ ਸਮਾਜ ਦੇ ਤੌਰ ਤੇ ਅਕਸਰ ਕਿਧੋ ਨਾ ਕਿਧੋਂ ਕਿਧੋ ਨਾ ਕਿਧੋਂ ਇਹਨੂੰ ਵੀ ਇਨਫੋਰਮੇਸ਼ਨ ਮਿਲਦੀ ਆ ਜਦੋਂ ਪੁਲਿਸ ਦਾ ਸਹਿਯੋਗ ਕਰਦੇ ਤਾਂ ਸਾਨੂੰ ਕੰਮ ਸੌਖਾ ਹੋ ਜਾਂਦਾ